ਸਾਲ ਦੀ ਤਰ੍ਹਾਂ ਇਸ ਵਾਰ ਵੀ ਪਵਿੱਤਰ ਰਮਜ਼ਾਨ ਮਹੀਨੇ ਨੂੰ ਮੁੱਖ ਰੱਖਦਿਆਂ ਸਾਬਕਾ ਸੰਸਦੀ ਸਕੱਤਰ ਬੀਬੀ ਫਰਜ਼ਾਨਾ ਆਲਮ ਨੇ ਮਲੇਰਕੋਟਲਾ ਸਥਿਤ ਆਪਣੀ ਰਿਹਾਇਸ਼ੀ ਤੇ ਰੋਜ਼ਾ ਅਫਤਾਰੀ ਕਰਵਾਈ, ਜਿਸ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਅਸੀਂ ਸਾਲ ਦੋ ਹਜ਼ਾਰ ਦਸ 'ਚ ਆਲਮ ਸਾਹਿਬ ਨੇ ਰੋਜ਼ੇ ਖੁਲ੍ਹਵਾਉਣ ਦੀ ਸ਼ੁਰੂਆਤ ਕੀਤੀ ਸੀ, ਜਿਸ ਦੇ ਮੱਦੇਨਜ਼ਰ ਇੱਥੇ ਹਰ ਸਾਲ ਭਾਈਚਾਰਕ ਸਾਂਝ ਬਣਾਉਂਦਿਆਂ ਰੋਜ਼ਾ ਅਫਤਾਰੀ ਕਰਵਾਈ ਹੈ, ਅੱਗੇ ਵੀ ਕਰਵਾਉਂਦੇ ਰਹਾਂਗੇ।
ਆਜੋ ਨੇਤਾ ਜੀ, ਲੰਘ ਜਾਓ ਜਲਦੀ, ਹੋ ਗਿਆ ਟਾਈਮ ਜੀ।
ਕਿੰਨਾ ਟਾਈਮ ਰਹਿ ਗਿਆ?
ਅਗਲੀ ਸਾਈਡ ਤੋਂ ਮੈਨੂੰ ਟਾਈਮ ਹੋ ਗਿਆ ਜੀ, ਪੰਤਾਲੀ ਮਿੰਟ ਹੋ ਗਏ।
ਰਹਿ ਗਏ ਰਹਿਣ ਦਾ ਪੰਜ ਮਿੰਟ।
ਤੁਹਾਡੇ ਕੋਲੇ ਆ ਗਈ ਪਲੇਟ?
ਵੈਸੇ ਅੱਗੇ ਆ ਜਾਓ, ਅੱਗੇ ਆਇਆ ਦੋ ਤਿੰਨ ਜਾਣਿਆਂ ਦੀ ਬੈਠਣ ਦੀ ਜਗ੍ਹਾ।
ਆਇਓ ਆਇਓ।
ਜੀ ਸਾਹਿਬ।
ਆਇਓ ਆਇਓ।
ਲਿਆਉਣਾ ਲੈ ਜੱਗ ਜੱਗ।
ਹੋਰ ਜਾਂ ਮੈਂ ਡਰ ਗਿਆ।
ਗੁਰਮੇਲ ਸਿੰਘ
ਕੋਈ ਬੰਦੇ ਰੱਖਦੇ ਨੇ।
ਇਹ ਜਦੋਂ ਤੋਂ ਆਲਮ ਸਾਹਿਬ ਮਲੇਰਕੋਟਲੇ ਆਏ ਤੇ ਆਲਮ ਸਾਹਿਬ ਜਦੋਂ ਇਹ ਰਮਜ਼ਾਨ ਦੇ ਮਹੀਨੇ ਦੇ ਵਿੱਚ ਇਫਤਾਰੀ ਕਰਵਾਉਂਦੇ ਸੀ ਤੇ ਸਾਡਾ ਇਹ ਥੋੜਾ ਜਿਹਾ ਉਪਰਾਲਾ ਹੁੰਦਾ ਵੀ ਅਸੀਂ ਉਹਨਾਂ ਦੀ ਜਿਹੜੀ ਚਲਾਈ ਹੋਈ ਇੱਥੇ ਕੋਠੀ ਦੀ ਆਲਮ ਆਲਮ ਹਾਊਸ ਦੀ ਪ੍ਰਥਾ ਹੈ ਤੇ ਅਸੀਂ ਉਹਨੂੰ ਬਰਕਰਾਰ ਰੱਖੀਏ।
ਲਗਭਗ ਕਿੰਨੇ ਸਮੇਂ ਤੋਂ ਚੱਲਿਆ ਆ ਰਿਹਾ?
ਇਹ ਜਦੋਂ ਦੋ ਹਜ਼ਾਰ ਦਸ ਤੋਂ ਆਲਮ ਸਾਹਿਬ ਇੱਥੇ ਆਏ ਨੇ ਮਲੇਰਕੋਟਲੇ 'ਚ, ਅ, ਹਰ ਸਾਲ ਹੀ ਕੋਠੀ ਦੇ ਵਿੱਚ ਅਸੀਂ ਇਹ ਇਫਤਾਰ ਦਾ ਪ੍ਰੋਗਰਾਮ ਰੱਖਦੇ ਹਾਂ। ਨਹੀਂ, ਇਹਦੇ ਵਿੱਚ ਇਕੱਲੇ ਮੁਸਲਿਮ ਨਹੀਂ ਹੈਗੇ, ਇਹਦੇ ਵਿੱਚ ਹਿੰਦੂ ਭਰਾ ਵੀ ਆਉਂਦੇ ਨੇ ਤੇ ਸਿੱਖ ਭਰਾ ਵੀ ਆਉਂਦੇ ਨੇ। ਸਾਰੇ ਇੱਕ ਤਰ੍ਹਾਂ ਦਾ ਅ, ਗੁਲਦਸਤਾ ਪੇਸ਼ ਹੁੰਦਾ ਹੈ, ਪਿਆਰ ਦਾ ਸਬੂਤ ਹੁੰਦਾ ਹੈ ਵੀ ਸਾਂਝਾ ਤੌਰ ਤੇ ਇਹ ਜਿਹੜੀ ਰੋਜ਼ਾ ਇਫਤਾਰ ਹੁੰਦੀ ਹੈ।
ਅ, ਹਰ ਸਾਲ ਦੀ ਹਰ ਸਾਲ ਇਹ ਅਸੀਂ ਸਾਂਝੀ ਇੱਕ ਜਿਹੜੀ ਵਧੀਆ ਸਾਂਝ ਹੈਗੀ ਆ, ਭਾਈਚਾਰਕ ਸਾਂਝ, ਉਹਨੂੰ ਕਾਇਮ ਰੱਖਣ ਲਈ ਇਹ ਕੋਸ਼ਿਸ਼ ਕਰਦੇ ਹਾਂ ਵੀ ਉਹ ਬਣੀ ਰਹੇ। ਜਿਹੜੇ ਕੁਝ ਚੰਦ ਲੋਕ ਹੁੰਦੇ ਨੇ, ਉਹ ਸ਼ਰਾਰਤੀ ਲੋਕ ਹੁੰਦੇ ਨੇ, ਉਹ ਹਰ ਮਜ਼ਹਬ ਦੇ ਵਿੱਚ, ਹਰ ਧਰਮ ਦੇ ਵਿੱਚ ਹੁੰਦੇ ਨੇ, ਹਰ ਜਾਤੀ 'ਚ ਹੁੰਦੇ ਨੇ। ਉਹਨਾਂ ਦਾ ਸਿਰਫ ਜਿਹੜਾ ਹੁੰਦਾ ਆਪਦਾ ਟੀਚਾ ਜਿਹੜਾ ਹੁੰਦਾ ਨਾ, ਉਹਨਾਂ ਨੇ ਸਿਰਫ ਆਪਦੀ ਸਿਆਸਤ ਕਰਨੀ ਹੁੰਦੀ ਹੈ, ਗ- ਜਿਹੜੀ ਗਲਤ ਗੰਦੀ ਸਿਆਸਤ ਕਰਨੀ ਹੁੰਦੀ ਹੈ, ਜਾਂ ਉਹਨਾਂ ਨੇ ਸਿਰਫ ਆਪਦਾ ਜਿਹੜਾ ਹੈਗਾ ਆਪਦਾ ਥੋੜਾ ਜਿਹਾ ਚਮਕਾਉਣਾ ਹੁੰਦਾ ਆਪਦੇ ਆਪ ਨੂੰ। ਤਾਂ ਉਹ ਇਹ ਇਹੋ ਜਿਹੀਆਂ ਜਿਹੜੀਆਂ ਭਾਈਚਾਰਕ ਜਿਹੜੀਆਂ ਜਦੋਂ ਕਿਤੇ ਮਤਲਬ ਕੋਈ ਘਟਨਾ ਹੁੰਦੀ ਹੈ, ਤਾਂ ਉਹ ਲੋਕਾਂ ਦਾ ਦੂਜੀ ਬਰਾਦਰੀ ਦੇ ਪ੍ਰਤੀ ਜਾਂ ਦੂਸਰੇ ਅ, ਕੌਮ ਜਿਹੜੀ ਹੈਗੀ ਆ ਆਪਣੇ ਧਰਮ ਦੇ ਪ੍ਰਤੀ ਉਹਨਾਂ ਦੀਆਂ ਮਤਲਬ ਗਲਤ ਵਰਡਿੰਗ ਹੋ ਜਾਂਦੀ ਹੈ। ਉਹਨਾਂ ਦੇ ਜਿਹੜੇ ਆਪਣੇ ਅਲਫਾਜ਼ ਨੇ, ਉਹ ਸਹੀ ਨਹੀਂ ਵਰਤਦੇ। ਤੇ ਉਹ ਪਰ ਅਸੀਂ ਉਹ ਉਹਨਾਂ ਤੋਂ ਸਾਰਿਆਂ ਤੋਂ ਉੱਪਰ ਛੱਡ ਕੇ, ਉੱਪਰ ਉੱਠ ਕੇ ਇਹ ਚੀਜ਼ ਚਾਹੁੰਦੇ ਹਾਂ ਵੀ ਇਹ ਭਾਈਚਾਰਕ ਸਾਂਝ ਹਮੇਸ਼ਾ ਰਹੇ। ਉਹਨਾਂ ਦੇ ਉੱਪਰ ਇਹ ਸ- ਮਤਲਬ ਇੱਕ ਤਰ੍ਹਾਂ ਦੀ ਚਪੇੜ ਹੋਏਗੀ, ਕਿਉਂਕਿ ਉਹਨਾਂ ਨੂੰ ਹਾਵੀ ਨਹੀਂ ਹੋਣ ਦਿੱਤਾ ਜਾਣਾ ਚਾਹੀਦਾ।
आ, ਮੇਰਾ ਨਾਮ ਜੀ ਮੁਬਸ਼ਰ ਅਲੀ ਖਾਨ ਹੈ ਔਰ ਆਲਮ ਸਾਹਿਬ ਦੋ ਹਜ਼ਾਰ ਦਸ ਚ ਜਦ ਇੱਥੇ ਤਸ਼ਰੀਫ ਲਿਆਏ ਥੇ, ਮੈਂ ਅਲਹਮਦੁਲਿਲਾ ਜਦ ਹੀ ਇਹਨਾਂ ਦੇ ਨਾਲ ਲੱਗਿਆ ਹੋਇਆ ਔਰ ਉਮੀਦ ਹੈ ਮੈਨੂੰ ਉਸ ਮਾਲਿਕ ਪਰ ਵੀ, ਆਪਣੇ ਪਰ ਵੀ ਕਿ ਤਾਹਯਾਤ ਜਿੰਨੀ ਜ਼ਿੰਦਗੀ ਹੈ, ਪੂਰਾ ਇਹਨਾਂ ਦੇ ਨਾਲ ਹੀ ਰਹਾਂਗਾ। ਇਸ ਦੇ ਵਿੱਚ ਹੁਕਮ ਹੈ ਕਿ ਤੁਸੀਂ ਮਿਲ ਜੁਲ ਕੇ ਅਫਤਾਰੀ ਕਰੋ ਔਰ ਖਾਣਾ ਖਾਓ ਵੀ, ਖਿਲਾਓ ਵੀ ਔਰ ਜਿਹੜੇ ਮੁਸਤਹਿਕ ਹੈ, ਉਹਨਾਂ ਨੂੰ ਉਹਨਾਂ ਦਾ ਖਾਣਾ ਦਿਓ। ਬਾਤ ਇਹ ਹੈ ਵੀ ਆਲਮ ਸਾਹਿਬ ਨੇ ਉਸ ਵਕਤ ਵੀ ਜਦ ਦੋ ਹਜ਼ਾਰ ਦਸ ਚ ਤਸ਼ਰੀਫ ਲਿਆਏ ਥੇ, ਦੋ ਹਜ਼ਾਰ ਬਾਰਾਂ ਦਾ ਇਲੈਕਸ਼ਨ ਮੈਡਮ ਫਰਜ਼ਾਨਾ ਲੜੇ ਥੇ ਔਰ ਲੋਕਾਂ ਨੇ ਇੱਕ ਗੁਲਦਸਤੇ ਨੂੰ ਜਿਹੜਾ ਉਹਨਾਂ ਨੇ ਪੇਸ਼ ਕੀਤਾ ਥਾ, ਉਸੇ ਉਸੇ ਚੀਜ਼ ਨੂੰ ਅੱਗੇ ਰੱਖ ਕੇ ਉਹਨਾਂ ਨੂੰ ਜਿੱਤ ਦਿਲਾਈ ਥੀ। ਔਰ ਜਿਹੜਾ ਇੱਕ ਇਹ ਸਿਲਸਿਲਾ ਹੈ, ਇਹ ਆਲਮ ਸਾਹਿਬ ਨੇ ਆਪਣੀ ਕੋਠੀ 'ਚ ਦੋ ਹਜ਼ਾਰ ਦਸ ਤੋਂ ਹੀ ਸ਼ੁਰੂ ਕੀਤਾ ਥਾ, ਜਿਸ ਨੂੰ ਅੱਜ ਤੱਕ ਮੈਡਮ ਫਰਜ਼ਾਨਾ ਨੇ ਔਰ ਕੋਠੀ ਦੇ ਘਰ ਘਰ ਦੇ ਹਰ ਫਰਦ ਨੇ ਉਸ ਨੇ ਕਾਇਮ ਰੱਖਿਆ ਹੈ। ਉਮੀਦ ਹੈ ਇਨਸ਼ਾਅੱਲਾ ਆਉਣ ਵਾਲੇ ਵਕਤ ਦੇ ਵਿੱਚ ਵੀ ਇਸ ਨੂੰ ਰੱਖਾਂਗੇ। ਔਰ ਦੂਸਰੇ ਸਾਡਾ ਅਗਲੇ ਅਗਲਾ ਜਿਹੜਾ ਹੈ, ਇੱਕ ਹੋਰ ਹੈ ਕਿ ਅਸੀਂ ਅੱਗੇ ਨੂੰ ਕੋਈ ਐਸਾ ਭਲਾਈ ਵਾਲਾ ਕੈਂਪ ਵੀ ਲਾਈਏ ਜਿਹੜਾ ਆਵਾਮ ਨੂੰ ਫਾਇਦਾ ਦੇ ਸਕੇ।
देखिए, ये रमज़ान शरीफ का बहुत मुबारक महीना है, बरकतों वाला, और इसका आखिरी अशरा शुरू हुआ है, आखिरी अशरा चल रहा है। तो आलम हाउस में अफ्तारी का इंतज़ाम किया है आज। तो जितने भी लोग यहाँ आए हैं, मेरी दुआ है कि दिल से कि अल्लाह पाक सबको लंबी उम्र दे, तंदुरुस्ती दे, सबके घरों में खैर बरकत हो, अल्लाह की रहमत हो और हमारे शहर मलेरकोटला में बहुत अमन व अमान हो, शांति रहे। यही मेरा मैसेज है इस मुबारक मौके पर चलता है सबको।
ਜੀ।
लेकिन मेरा अक्सर आना होता है, मैं छोड़ ही नहीं सकती मलेरकोटला को।
ਅੱਜ ਮਲੇਰਕੋਟਲੇ ਵਿੱਚ ਅਫਤਾਰੀ ਦਾਵਤ ਕੀਤੀ ਹੈ, ਕਿਵੇਂ ਮਹਿਸੂਸ ਹੋ ਰਿਹਾ?
बहुत ही अच्छा लग रहा है। बस मुझे आलम साहब की कमी बहुत महसूस हुई है आज।